ਅਸੀਂ ਤੁਹਾਨੂੰ ਲੈ ਕੇ ਆਏ ਹਾਂ ਵਿਰਾਸਤ-ਏ- ਖਾਲਸਾ, ਜੋ ਕਿ ਅਨੰਦਪੁਰ ਸਾਹਿਬ ਵਿਖੇ ਹੈ ਤੇ ਇਹ ਸੋਮਵਾਰ ਨੂੰ ਬੰਦ ਹੁੰਦਾ ਹੈ ਤੇ ਬਾਕੀ ਇਹਦਾ ਟਾਈਮ ਜਿਹੜਾ ਹੈਗਾ 10 ਵਜੇ ਤੋਂ ਲੈ ਕੇ 4:30 ਵਜੇ ਤੱਕ ਦਾ ਹੈ। ਤੇ ਇਹ ਸਾਰਾ ਜਿਹੜਾ ਵਿਰਾਸਤ-ਏ- ਖਾਲਸਾ ਫ੍ਰੀ ਆਫ ਕਾਸਟ ਹੈ, ਬਸ ਕੇਵਲ ਜੇ ਤੁਸੀਂ ਕੋਈ ਗੱਡੀ ਵਗੈਰਾ ਲੈ ਕੇ ਆਏ ਹੋ, ਉਸ ਦੀ ਪਾਰਕਿੰਗ ਫੀਸ ਲੱਗਦੀ ਹੈ। ਤੇ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ ਵਿਰਾਸਤ-ਏ- ਖਾਲਸਾ। ਵਿਰਾਸਤ-ਏ- ਖਾਲਸਾ ਨੂੰ ਜਾਣ ਲਈ ਅੰਦਰ ਵੱਲ ਦਾ ਰਸਤਾ, ਇਹ ਦੇਖੋ, ਇੱਧਰ ਐਂਟਰੀ ਹੁੰਦੀ ਹੈ, ਦੇਖੋ ਕਾਰਾਂ ਦੀ। ਇਹ ਦੇਖੋ, ਇਹ ਪੇਡ ਐਂਟਰੀ ਹੈ। ਇਹ ਦੇਖੋ, ਕਾਰਾਂ ਸਾਰੀਆਂ ਰੁਕ ਰਹੀਆਂ ਨੇ ਪਿੱਛੇ। ਇਹ ਦੇਖੋ ਜੀ, ਪੈਦਲ ਜਿਹੜੇ ਚੱਲਣ ਵਾਲੇ ਨੇ, ਉਹਨਾਂ ਲਈ ਇਹ ਟਰੈਕ ਬਣਿਆ ਹੋਇਆ ਹੈ। ਇਸ ਟਰੈਕ ਤੇ ਉਹ ਚੱਲਦੇ ਨੇ ਜੀ। ਇਹ ਦੇਖੋ ਜੀ, ਇਹ ਲੁੱਕ ਹੈ ਵਿਰਾਸਤ-ਏ- ਖਾਲਸਾ ਦੀ ਬਾਹਰ ਤੋਂ। ਇਹ ਹੈ ਜੀ ਵਿਰਾਸਤ ਖਾਲਸਾ ਦੀ ਅੰਦਰ ਜਾ ਕੇ ਪਾਰਕਿੰਗ। ਇੱਥੇ ਗੱਡੀਆਂ ਲੱਗ ਜਾਂਦੀਆਂ ਨੇ ਤੇ ਇੱਕ ਸਲੋਟ 2.5 ਘੰਟੇ ਲਈ ਵੈਧ ਹੈ ਤੇ ਉਸ ਤੋਂ ਬਾਅਦ ਦੁਬਾਰਾ ਟਿਕਟ ਕਟਾਉਣੀ ਪੈਂਦੀ ਹੈ ਕਾਰ ਪਾਰਕਿੰਗ ਦੀ। ਇਸ ਤਰਫ ਪਾਸ ਮਿਲਦਾ ਹੈ ਜੀ, ਜਿਸ ਦੇ ਨਾਲ ਅੰਦਰ ਤੁਹਾਡੀ ਐਂਟਰੀ ਹੁੰਦੀ ਹੈ। ਇੱਥੇ ਤੁਸੀਂ ਪਾਸ ਲੈਣਾ ਹੁੰਦਾ ਹੈ, ਫ੍ਰੀ ਪਾਸ ਹੁੰਦਾ ਹੈ ਜੀ। ਫੋਟੋਗ੍ਰਾਫੀ ਕਰਨਾ ਜਿਹੜਾ ਹੈ ਇੱਥੇ ਮਨ੍ਹਾ ਹੈ, ਪਰ ਕੋਸ਼ਿਸ਼ ਕਰਾਂਗੇ ਤੁਹਾਨੂੰ ਅੰਦਰੋਂ ਅਸੀਂ ਦਿਖਾ ਸਕੀਏ। ਇਸ ਤਰਫ ਜਾ ਕੇ ਚੈਕਿੰਗ ਹੁੰਦੀ ਹੈ ਵਿਅਕਤੀਆਂ ਦੀ ਤੇ ਫਿਰ ਅੰਦਰ ਐਂਟਰੀ ਕਰਵਾਈ ਜਾਂਦੀ ਹੈ ਪਾਸ ਦੇਖ ਕੇ। ਇੱਥੇ ਸਾਰੇ ਫੋਨ ਜਿਹੜੇ ਹੈਗੇ ਆ ਉਹ ਬੰਦ ਕਰਵਾਏ ਲਏ ਜਾਂਦੇ ਨੇ ਤੇ ਅਸੀਂ ਤੁਹਾਨੂੰ ਇੱਥੇ ਤੱਕ ਹੀ ਦਿਖਾ ਸਕਦੇ ਹਾਂ ਜੀ ਵਿਰਾਸਤ-ਏ- ਖਾਲਸਾ। ਹੁਣ ਆਪਾਂ ਅੰਦਰ ਜਾਵਾਂਗੇ। ਉਸ ਐਂਟਰੀ ਤੋਂ ਆਪਾਂ ਅੱਗੇ ਆ ਗਏ ਹਾਂ ਤੇ ਅੱਗੇ ਇਸ ਤਰ੍ਹਾਂ ਦੇਖੋ, ਇੱਕ ਝੀਲਨੁਮਾ ਆਕ੍ਰਿਤੀ ਜਿਹੀ ਬਣੀ ਹੋਈ ਹੈ। ਇੱਥੇ ਤੁਸੀਂ ਬੈਠ ਸਕਦੇ ਹੋ ਤੇ ਇਸ ਦਾ ਤੁਸੀਂ ਆਨੰਦ ਮਾਣ ਸਕਦੇ ਹੋ। ਇਹ ਦੇਖੋ ਜੀ, ਇਹ ਹੈ ਜੀ ਉਹ ਆਕ੍ਰਿਤੀ ਜਿੱਥੇ ਤੁਸੀਂ ਇੱਕ ਝੀਲ ਦਾ ਆਨੰਦ ਲੈ ਸਕਦੇ ਹੋ। ਫੋਨ ਅੰਦਰ ਲੈ ਕੇ ਜਾਣਾ ਬਿਲਕੁਲ ਮਨ੍ਹਾ ਹੈ, ਜਿਸ ਕਰਕੇ ਅਸੀਂ ਤੁਹਾਨੂੰ ਇੱਥੇ ਤੱਕ ਹੀ ਦਿਖਾ ਸਕਦੇ ਹਾਂ ਵਿਰਾਸਤ-ਏ- ਖਾਲਸਾ।